ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਸਰਫ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੋਈ ਤਾਜ਼ੀ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਬਿਨਾਂ ਬੱਚੇ ਤੋਂ ਆ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਇਹ ਆ ਵੀ ਤਸੱਲੀ ਆਪਣੀ ਇੱਥੇ ਕਰਕੇ ਖੜੋ, ਸੂਈਆਂ ਦੀ ਦੋ ਟਾਈਮ ਚਵਾਈ ਕਰ ਲਓ, ਗੱਭਣ ਆਪਣੀ ਪਾਸ ਕਰ ਲਓ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਪਰ ਜੋ ਵੀ ਆ ਪਸ਼ੂ ਆਪਣਾ ਇੱਥੋਂ ਵੇਖ ਚਾਖ ਕੇ ਤਸੱਲੀ ਕਰਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਬਾਬਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਜੀ ਦੀ ਜੇ।
ਹਾਂਜੀ,
ਅੱਜ ਤੇ ਸਵੇਰ ਦੀ ਤਿਆਰੀ ਕਰਨ ਦੇ ਜੀ ਜਲਦ।
ਅੱਜ ਬਾਬਾ ਜੀ 7 ਵਜੇ ਦੀ ਤਿਆਰੀ ਲਾਈ ਜੇ।
ਅੱਛਾ।
ਤੁਸੀਂ ਰਾਤੀ ਆਖਿਆ ਨਾ ਵੀ 3:15 ਮੈਂ ਆ ਤੁਹਾਡੇ 3:30 ਤੁਹਾਡੇ ਕੋਲ ਆਉਣਾ, ਤੇ ਅੱਜ ਸਵੇਰ ਦੀ ਤਿਆਰੀ 7 ਵਜੇ ਦੀ ਲਾਈ, ਰਾਤੀ ਵੀ 10 ਵਜੇ ਤੱਕ ਲੱਗੇ ਰਹੇ।
ਹਾਂਜੀ ਠੀਕ ਆ,
ਹਾਂਜੀ, ਆਹ ਰਾਹ ਰੂ ਪੱਧਰਾ ਕਰਕੇ ਆਇਆ, ਸੈੱਟ ਕਰਕੇ ਡੰਗਰਾਂ ਦੀ ਤਿਆਰੀ 'ਚ ਅੱਜ ਲੱਗੇ ਰਹੇ।
ਠੀਕ ਆ, ਠੀਕ ਆ।
ਤੇ ਅੱਜ ਦੇਣੇ ਵੀ ਅੱਧੇ ਅੱਧੇ ਫੋਨ ਤੇ ਆ ਤੇ ਜਾਇਜ਼ ਰੇਟਾਂ ਤੇ।
ਅੱਛਾ, ਅੱਜ ਰੇਟ ਵੀ ਅੱਜ ਇੱਕ ਹਿਸਾਬ ਦੇ ਜਿਸ ਤਰ੍ਹਾਂ ਵਾਹਵਾ ਦਿਨਾਂ ਬਾਅਦ ਅੱਜ ਲੱਗੇ ਵੀਡੀਓ ਬਣਾਉਣ ਤੁਹਾਡੇ, ਸ਼ੌਂਕ ਜਿਹੇ ਨਾਲ ਬਣਾਉਣ ਲੱਗੇ ਕਿ ਤੁਸੀਂ।
ਹਾਂਜੀ ਹਾਂਜੀ ਹਾਂਜੀ, ਅੱਜ ਸ਼ੌਂਕ ਨਾਲ ਬਾਬਾ ਜੀ, ਵੀਡੀਓ ਸਾਰੀ ਸ਼ੌਂਕ ਦੀ ਅੱਜ।
ਅੱਛਾ, ਆ ਕਮਾਈ ਹੋਵੇ ਤੇ ਭਾਵੇਂ ਨਾ ਹੋਵੇ।
ਹਾਂਜੀ, ਬਿਲਕੁਲ, ਹੋਵੇ ਚਾਹੇ ਨਾ ਹੋਵੇ ਅੱਜ ਨਾ, ਅੱਜ ਭਾਵੇਂ ਪੂਰੇ ਪੂਰੇ ਰੇਟਾਂ ਤੇ ਜਾਣ ਨਾ।
ਅੱਛਾ, ਠੀਕ ਆ, ਠੀਕ ਆ। ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸਲਵਿੰਦਰ ਸਿੰਘ ਫੌਜੀ, ਪਿੰਡ ਕੋਟਲਾ ਸਰਬ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਆ ਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, 8249727750।
ਠੀਕ ਆ, ਤੇ ਆ ਛੋਟਾ ਵਪਾਰੀ ਜੀ ਨਾਲ?
ਹਾਂਜੀ, ਇਹ ਆ ਛੋਟਾ ਵਪਾਰੀ ਹੈ ਜੀ।
ਠੀਕ ਆ,
ਹਾਂਜੀ, ਆਪਣੇ ਬ੍ਰਦਰ ਦਾ ਬੇਟਾ ਵਾ, ਆਪਣਾ ਬੇਟਾ ਇਹ।
ਠੀਕ ਆ,
ਆ ਛੋਟਾ ਵਪਾਰੀ ਆਂਦਾ ਮੈਂ ਨਾਲ ਖਲੋਣਾ।
ਠੀਕ ਆ।
ਹਾਂਜੀ, ਸਕੂਲ ਨਹੀਂ ਗਿਆ ਅੱਜ ਬਾਬਾ ਜੀ ਨਾ, ਟਿਊਸ਼ਨ ਤੇ ਵੀ ਨਹੀਂ ਗਿਆ ਹੁਣ ਨਾ, ਆਂਦਾ ਨਹੀਂ ਜਾਣਾ।
ਅੱਜ ਸਕੂਲ ਵੀ ਨਹੀਂ ਗਿਆ ਸਪੈਸ਼ਲ? ਅੱਛਾ, ਠੀਕ, ਅੱਛਾ ਚਲੋ ਇਹ ਤਾਂ ਕਹਿੰਦਾ ਹੋਣਾ ਰੋਜ਼ ਵੀਡੀਓ ਬਣੇ।
ਹਾਂ, ਇਹ ਤੇ ਆਂਦਾ ਹੀ, ਇਹ ਤਾਂ ਗੱਲ ਹੈ ਪੱਕੀ ਗੱਲ ਬਾਬਾ ਜੀ, ਆਂਦਾ ਹੋਊਗਾ।
ਠੀਕ ਹੈ ਜੀ, ਚਲੋ ਫਿਰ ਸ਼ੁਰੂਆਤ ਕਰੀਏ ਫਿਰ ਉਧਰੋਂ ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ ਹਾਂਜੀ,
ਅਰਮਾਨ ਇੱਧਰ ਆਇਆ।
ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਬਾਬਾ ਜੀ 12 ਕਿਲੋ, 11 ਕਿਲੋ ਦੀ ਗਰੰਟੀ ਜੇ, 12 ਕਿਲੋ ਇਹਦਾ ਝੱਗ ਵਾਲਾ ਜੇ।
ਪੱਕਾ ਦੁੱਧ ਜਿਹੜਾ ਹੈਗਾ, ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਪੱਕਾ ਬਾਬਾ ਜੀ, ਪੱਕਾ ਦੁੱਧ ਜੇ, ਬੱਚਾ ਨਹੀਂ ਬਾਬਾ ਜੀ।
ਬੱਚਾ ਮਰ ਗਿਆ ਇਹਦਾ।
ਹਾਂਜੀ
ਇਸ ਤਰ੍ਹਾਂ ਹੀ ਪਿੱਛੋਂ ਆਈ ਆ, ਇਸ ਤਰ੍ਹਾਂ ਹੀ ਪਿੱਛੋਂ ਆਈ ਆ ਬਿਨਾਂ ਬੱਚੇ ਤੋਂ।
ਹਾਂਜੀ ਹਾਂਜੀ ਹਾਂਜੀ, ਚੱਲ ਚੱਲ ਚੱਲ
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ ਤੇ ਥੱਲੇ ਫਿਕਸ ਜੇ ਹਵਾਨੇ ਦੀ ਆ, ਗਾਂਹ ਵੈੜ ਤਿਆਰ ਕਰਨ ਵਾਲੀ ਆ। ਵੈੜ ਆ ਜੇ ਜਿਹੜੀ, ਲੈ ਜਾਓ ਵੀਰ ਜੀ। ਇਹ ਪ੍ਰਿੰਟ ਚੰਗਾ ਆ ਇਹਦਾ। ਇੱਕ ਵਾਰੀ ਲਾ ਕੇ ਦਿਖਾ ਦਈਏ ਜੇ ਇਸ ਤਰ੍ਹਾਂ।
ਜੀ ਬਾਬਾ ਜੀ, ਲਾ ਦਿੰਦੇ।
ਆਹ ਦੇਖ ਸਕਦੇ ਜੀ ਇੱਕ ਵਾਰੀ ਰੰਗ ਰੂਪ ਇਹਦਾ, ਸੋਹਣੇ ਰੰਗ ਰੂਪ 'ਚ ਆ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ ਲਾਗੇ ਤੋਂ।
ਬਿਲਕੁਲ ਬਾਬਾ ਜੀ, ਥਣ ਥੁਣ ਐ ਚੰਗੀ ਤਰ੍ਹਾਂ, ਚੱਡਾ ਛੱਡਾ ਦਾ ਵਧੀਆ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਇਹਦਾ ਬਾਬਾ ਜੀ ਮੁੱਲ ਤੇ 45,000 ਕਰਦੇ ਆ।
ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਤਿੰਨ ਘੱਟ ਕਰਦਾ, 42 ਦੀ ਦੇਣਾ ਬਾਬਾ ਜੀ।
ਕਿ ਹੋਰ ਕਰਨੀ ਛੋਟ ਛੱਡ?
ਉਸ ਲੋ ਕਰ।
ਕਿੰਨੀ ਕਰਨੀ ਜੇ ਵੀਰ ਜੀ? ਜੱਸ ਨੂੰ ਕਰਦਾ ਫਿਰ।
ਬਾਬਾ ਜੀ, 40,000 ਦੀ ਦੇ ਦਾਂਗੇ ਵੈੜ।
ਅੱਛਾ, 40,000 ਦੀ।
ਹਾਂਜੀ,
ਠੀਕ ਆ। ਬਾਕੀ
ਬਾਬਾ ਜੀ 2000 ਹੋਰ ਘੱਟ,
ਇਹ ਗਿਫਟ ਹੀ ਆ,
ਅੱਛਾ
38 ਆ। ਹਾਂ ਨਾ, 38,000 ਦੀ ਛੋਟ ਹੀ ਹੋਣੀ ਜੇ, ਬੰਦਾ ਕਸਾਈ ਨਾ ਕਰੇ ਜ਼ਿਆਦਾ, ਇੰਨੀ ਕਿ 200 ਰੁਪਏ ਛੋਟ ਹੀ ਹੋਣੀ ਹੈ।
ਠੀਕ ਆ। ਬਾਕੀ ਇਹ ਆ ਵੀ ਚਲੋ ਵੈੜ ਸੋਹਣੀ ਆ, ਰੰਗ ਰੂਪ ਦੀ ਚੰਗੀ ਆ।
ਬਿਲਕੁਲ ਠੰਡੀ, ਕੋਈ ਗੱਲ ਹੀ ਨਹੀਂ ਹੈਗੀ,
ਇਹ ਗਿਫਟ ਹੀ ਆ, ਗਿਫਟ ਹੀ ਆ ਸਾਡੇ ਕੋਲ।
ਉਤਨਾ ਇਹ ਆ ਵੀ ਚਲੋ ਕਈ ਵਾਰੀ ਪਸ਼ੂ ਡਰ ਜਾਂਦਾ ਆ, ਹੈ ਠੰਡੀ ਆ ਉਤਨਾ।
ਠੰਡੀ ਬਿਲਕੁਲ, ਕੋਈ ਦੋ ਡੰਗ ਚੋ ਕੇ ਖੜੇ ਭਾਵੇਂ।
ਤੇ ਆਹ ਤੋਕੜ ਗੱਭਣ ਜੇ?
ਹਾਂਜੀ, ਇਹ 5 ਮਹੀਨਿਆਂ ਦੀ ਤੋਕੜ ਤੱਕ ਗੱਭਣ ਜੇ, 5 ਮਹੀਨਿਆਂ ਦੀ ਗੱਭਣ ਜੇ, 7 ਕਿਲੋ ਦੁੱਧ ਜੇ ਥੱਲੇ।
ਅੱਛਾ, ਲਿਆ ਤੋਰ ਦੋ ਫਿਰ।
ਹਾਂਜੀ, ਮੂੰਹੋਂ ਵੀ ਚੌਗੀ ਤੇ
ਰਾਜੀ ਪੂਰੀ ਆ ਨਾ ਇਹ ਸਰ, ਸਾਂਭੀ ਚੰਗੀ ਆ।
ਸੂਆ ਵੀ ਦੂਜਾ ਜੇ ਦਾ।
ਪਹਿਲਾ ਸੂਆ ਸੂਈ ਆ ਤੇ ਗਾਂ ਦੂਸਰੇ ਲਈ ਗੱਭਣ ਆ।
ਓਏ
ਥੋੜਾ ਡਰਦੀ ਡਰਦੀ ਜੀ ਆ,
ਫਟ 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 ਨੋਟ ਫੇਰ ਪਾਵਾਂਗੇ।
ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ ਆ। ਲੈ ਜਾਓ ਜੀ, ਲੈ ਜਾਓ ਵੀਰ ਜੀ। ਪੂਰੇ ਕਾਲੇ ਰੰਗ ਦੀ ਵੈੜ ਆ ਜਿਹੜੀ। ਲੈ ਜਾਓ, ਲੈ ਜਾਓ।
ਉਹ ਥੱਲੇ ਬੱਧੀਆਂ ਜੇ ਉਹਨਾਂ ਤੋਂ ਡਰਦੀ ਆ। ਉਹ ਡਰਦੀ
ਤੋਕੜ ਗੱਭਣ ਚੈੱਕ ਪਾਸ ਆਏ
ਆ।
ਤੇ ਸਾਂਭੀ ਸੁੰਭੀ ਚੰਗੀ ਆ, ਉਤਰਾ ਰਾਜੀ ਆ ਪੂਰੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਬਾਬਾ ਜੀ 42,000।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਆ?
ਹਾਂਜੀ, 40,000 ਦੀ ਬਾਬਾ ਜੀ।
ਕਰਨੀ ਵੀਰ ਜੀ ਹੋਰ ਛੋਟ ਫਿਰ ਕਿ ਠੀਕ ਆ?
ਬਾਬਾ ਜੀ, 2000 ਕਰ ਦਾਂਗੇ ਛੋਟ ਇਹਦੀ, 38,000 ਦੀ ਦੇ ਦਾਂਗੇ।
ਅੱਛਾ, ਇਹ ਵੀ 38,000 ਦੀ।
ਹਾਂ, ਪਰ ਕੋਈ ਫੋਨ ਲਾ ਕੇ ਸਾਨੂੰ ਵੇਖੇ
ਠੀਕ ਆ। ਮਾਨਤਾਨ ਦੇ ਮੌਕੇ ਤੇ ਹੋਣਗੇ ਕਿ?
ਬਾਬਾ ਜੀ ਕਰਾਂਗੇ ਪੂਰਾ, ਪਰ ਕਸਾਈ ਨਾ ਜ਼ਿਆਦੀ ਕਰੇ।
ਠੀਕ ਆ।
ਹਾਂਜੀ
ਕੋਈ ਵੀਰ ਫੋਨ ਲਾਵੇ, ਗਾਵਾਂ ਦੇ ਹਿਸਾਬ ਨਾਲ ਮੁੱਲ ਲਾਊਗਾ ਤੇ ਸੌਦੇ ਹੋ ਜਾਣਗੇ।
ਬਿਲਕੁਲ ਬਾਬਾ ਜੀ, ਨਾਲ ਹੀ ਗੱਲ ਕਿਹੜੀ ਦਵਾਂਗੇ ਪਹਿਲੇ ਫੋਨ ਤੇ।
ਠੀਕ ਹੈ ਜੀ, ਸੌਦੇ ਆਪੇ ਮੌਕੇ ਤੇ ਹੋ ਜਾਣਗੇ। ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤਾਂ
ਠੰਡੀ ਜੇ ਬਾਬਾ ਜੀ, ਬਿਲਕੁਲ ਠੰਡੀ, ਹੱਥ ਲਾ ਕੇ
ਥੱਲੇ
ਰਾਜੀ ਹੈ।
ਵਿਖਾ, ਐ ਠੰਡੀ, ਭਾਵੇਂ ਜਿੰਨੀ ਵਾਰ ਮਰਜ਼ੀ ਕੋਈ ਪਵੇ, ਜਿਸ ਤਰ੍ਹਾਂ ਮਰਜ਼ੀ।
ਬਹਿ ਕੇ ਜਿੰਨੀ ਵਾਰੀ ਮਰਜ਼ੀ, ਜਿੱਦਾਂ ਮਰਜ਼ੀ ਕੋਈ ਬਹਿ ਕੇ ਚੋਵੇ ਇਹਨੂੰ, ਇਹਦੀ ਕੋਈ ਗੱਲ ਹੀ ਨਹੀਂ
ਠੀਕ ਹੈ ਜੀ,
ਹਾਂ
ਆ।
ਠੀਕ ਹੈ।
ਹਾਂਜੀ,
ਹੁਣ ਆਹ ਜਰਸੀਆਂ ਦਾ ਜੋੜਾ ਆ ਗਿਆ ਤੁਹਾਨੂੰ, ਇਹ ਜਰਸੀਆਂ ਤੁਹਾਨੂੰ ਦਿਖਾਉਣੀਆਂ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹਦਾ ਬਾਬਾ ਜੀ ਪਹਿਲਾ ਸੂਆ ਜੇ, ਮੂੰਹ ਚੌਗੀ।
ਅੱਛਾ, ਚਾਰ ਦੰਦ ਚੈੱਕ ਕੀਤੇ।
ਬਿਲਕੁਲ ਬਾਬਾ ਜੀ, ਵੀਡੀਓ 'ਚ ਹੁਣੇ ਵਿਖਾ ਦਿੰਦਾ ਤੁਹਾਨੂੰ।
ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਬਾਬਾ ਜੀ ਹੋ ਗਏ ਕੋਈ 10-15 ਦਿਨ।
10-15 ਦਿਨ ਹੋ ਗਏ ਕਹਿੰਦੇ ਸੂਈ ਨੂੰ।
ਹਾਂਜੀ, ਚੌਗੀ ਮੂੰਹੋਂ ਬਿਲਕੁਲ।
ਪਿਓਰ ਚਾਰ ਦੰਦ ਆ ਜੀ।
ਹਾਂਜੀ
ਠੀਕ ਆ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਹਾਂਜੀ। ਦੁੱਧ ਦੇ ਥੱਲੇ ਬਾਬਾ ਜੀ 13 ਕਿਲੋ।
ਤਿਆਰ ਮੌਕੇ ਤੇ।
ਹਾਂਜੀ, 12 ਕਿਲੋ ਦੀ ਗਰੰਟੀ ਬਾਬਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਅਜੇ ਤਾਂ ਦੁੱਧੋਂ ਵਾਜੂਗੀ ਹੋਰ?
ਵਧੂਗੀ ਬਿਲਕੁਲ ਬਾਬਾ ਜੀ, ਇਹ ਮੈਲਾ ਮੂਲਾ ਮਾਰੂਗੀ, ਵਧੂਗੀ।
ਕਿੰਨਾ ਕਰੀ ਜਾਊਗੀ?
ਦੁੱਧ ਕਰ ਦੂਗੀ 15 ਕਿਲੋ 16 ਕਿਲੋ ਦੇ ਏੜ।
ਤੋਰ ਤੋਂ ਇੱਕ ਵਾਰੀ।
ਹਲਾ ਆ
ਫੁਲਕਾਰੀ ਨੂੰ ਹੱਥ ਰੱਖ ਕੇ।
ਲੈ ਜਾਓ, ਲੈ ਜਾਓ, ਅੱਗੇ ਘੁਮਾ ਲਿਆ।
ਆ ਜੇ ਤਾਂ ਬੱਚਾ।
ਹਾਂ ਬੱਚਾ, ਇੱਕ ਮਿੰਟ ਰੋਕ ਦੋ। ਨਾੜੂ ਜਿਹੜਾ ਨਾਲ ਹੀ ਆ ਜੇ,
ਹਾਂਜੀ
ਬਹੁਤੇ ਦਿਨਾਂ ਦੀ ਨਹੀਂ ਆ, ਤਾਜ਼ੀ ਆ ਜੇ। ਇੱਕ ਵਾਰੀ ਚਿਹਰਾ ਦਿਖਾ ਦਈਏ ਇਹਦਾ ਫਿਰ ਤਾਂ। ਲੈ ਜਾਓ ਫਿਰ।
ਅਜੇ ਕੁਝ ਆਈਆਂ ਵੀ ਤਾਜ਼ੀਆਂ ਤੂਜੀਆਂ, ਉਹਨਾਂ ਪੱਠੇ ਪੁੱਠੇ ਉਹੋ ਜਿਹੇ ਰੱਜ ਕੇ ਨਹੀਂ ਖਾਦੇ ਇਹਨਾਂ। ਫੁਲਕਾਰੀ ਫੜ।
12-13 ਲੀਟਰ ਦੁੱਧ ਜਿਹੜਾ ਮੌਕੇ ਤੇ ਹੁਣ ਕਹਿੰਦੇ ਵੀ ਹੈਗਾ। 12-13 ਲੀਟਰ ਪੂਰਾ ਤਿਆਰ ਫਿਰ।
ਬਿਲਕੁਲ ਬਾਬਾ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਚੋਏ ਖੜੇ। ਅਜੇ ਆਈਆਂ ਇੱਕ ਦੋ ਦਿਨ ਹੋ ਗਿਆ, ਕੁਝ ਨਾ ਇਹ ਪੱਠੇ ਪੁੱਠੇ ਨਹੀਂ ਕੁੱਸਦੇ ਉਹੋ ਜਿਹੇ।
ਕਿੰਨਾ ਕੁ ਦੱਸਿਆ ਸੀ ਕਰੀ ਜਾਊਗੀ?
ਬਾਕੀ ਠੰਡੀ ਸੀਲ ਐ, ਇਹੋ ਜਿਹੀ ਗੱਲ ਹੀ ਨਹੀਂ। ਇਧਰ ਵੇਖੋ, ਕੋਈ ਗੱਲ ਹੀ ਨਹੀਂ ਬਾਬਾ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਚੋਵੇ ਠੰਡੀ।
ਅੱਛਾ, ਇਹ ਵੀ ਠੰਡੀ ਧੀਰੀ ਹੈ। ਠੀਕ ਹੈ ਜੀ।
ਹਾਂਜੀ, ਥਣ ਵਿਖਾ ਦਿਓ ਇੱਕ ਵਾਰੀ
ਥਣ ਦੇਖ ਸਕਦੇ ਇਹਦੇ ਵੀ ਲਾਗੇ ਤਾਂ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਬਾਬਾ ਜੀ। ਕੱਢ ਦੂ 15 16 ਲੀਟਰ ਦੇ ਸੇਵਾ ਤਾਂ ਭਾਵੇਂ ਵੱਧ ਵੀ ਕੱਢ ਸਕਦੇ ਕੋਈ।
ਤੇ ਇਹਦਾ ਮੁੱਲ ਫਿਰ?
ਇਹਦਾ ਬਾਬਾ ਜੀ ਮੁੱਲ 50,000।
50,000 ਆ।
ਹਾਂਜੀ,
ਕਿੰਨੇ ਦੀ ਜੱਸ ਨੂੰ ਕਰ ਦਈਏ?
2000 ਘਟਾ ਦਾਂਗੇ ਭਾਈ।
ਕਰਨਾ ਕੋਈ ਮਾਨ ਹੋਰ ਵੀਰ ਜੀ ਕਿ ਠੀਕ ਆ?
ਬਾਬਾ ਜੀ, ਇਹ 46,000 ਦੀ ਦੇ ਦਾਂਗੇ, ਪਰ ਕੋਈ ਜ਼ਿਆਦਾ ਨਾ ਸਾਡੇ ਨਾਲ ਕਸਾਈ ਚ ਕਰੇ।
ਅੱਛਾ, 46,000 ਦੀ। ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਜਿਹੜੀ ਜੇ,
ਇਹਦਾ ਬਾਬਾ ਜੀ ਦੂਜਾ ਸੂਆ ਜੇ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਜੇ।
ਅੱਛਾ, ਤੇ ਇਹਦੇ ਕੋਲ ਦੁੱਧ?
ਹਾਂਜੀ, ਇਹਦੇ ਕੋਲ ਦੁੱਧ 10 ਕਿਲੋ ਪੱਕਾ ਜੇ, ਦੁੱਧ 11 ਕਿਲੋ 10 ਕਿਲੋ ਪੱਕਾ ਜੇ, ਨੌਵਾਂ ਦੀ ਗਾਰੰਟੀ ਜੇ ਬਾਬਾ ਜੀ।
ਠੀਕ, ਇਹ ਵੀ ਜਰਸੀ ਆ।
ਹਾਂਜੀ, ਜਰਸੀ। ਇਹ ਮੰਗ ਬੜੀ ਸੀ ਬਾਬਾ ਜੀ ਜਰਸੀਆਂ ਦੀ।
ਪੰਜਾਬ ਵਾਲੀ, ਪਿਓਰ ਜਰਸੀ ਪੰਜਾਬ ਵਾਲੀ।
ਠੀਕ ਆ, ਚਲੋ ਆ ਜਾਓ, ਲੈ ਆਓ ਜੀ।
ਇਹਦਾ ਬੱਚਾ ਉਹ ਜੇ ਪਰਲਾ
ਆ ਬੱਚਾ ਕਿ ਵੱਛੀ ਜੇ?
ਬੱਚਾ
ਬੱਚਾ ਬਾਬਾ ਜੀ,
ਹਾਂ ਅੱਛਾ ਜੇ। ਤੇ ਆ ਜਿਹੜੀ ਇਹ ਤੋਂ ਬਾਅਦ ਇੱਕ ਦਿਖਾਉਣੀ ਉਹਦਾ ਬੱਚਾ ਜੀ। ਚਲੋ ਲੈ ਜਾਓ ਫਿਰ।
ਇਹ ਕਈ ਵੀਰ ਆਂਦੇ ਕਿ ਜਰਸੀਆਂ ਲਿਆਓ, ਇਹ ਫਿਰ ਉਹਨਾਂ ਦੇ ਕਹਿਣ ਤੇ ਜਰਸੀਆਂ ਲਿਆਂਦੀਆਂ ਦੋ ਫਿਰ।
ਠੀਕ ਆ। ਤੇ ਥਣ ਇਹਦੇ ਵੀ ਦੇਖ ਸਕਦੇ ਜੀ ਲੱਗ।
ਬਿਲਕੁਲ ਬਾਬਾ ਜੀ, ਇਹ ਵੀ ਠੰਡੀ ਠੀਕ ਜੇ, ਇੱਧਰ ਵੇਖੋ, ਕੋਈ
ਇਹ ਵੀ ਬੜੀ ਠੰਡੀ।
ਠੀਕ ਹੈ ਜੀ।
ਗੱਲ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ 35,000।
35,000।
ਹਾਂਜੀ,
ਇਹ ਕਿੰਨੇ ਦੀ ਜੱਸ ਨੌ ਜੀ?
33,000 ਦੀ ਬਾਬਾ ਜੀ।
ਕਰਨੀ ਕੋ ਵੀਰ ਜੀ ਹੋਰ ਝਾਰਖੰਡ ਦੀ ਕਸਰ ਹੈਗੀ ਜੇ?
ਬਾਬਾ ਦੇ ਦਾਂਗੇ 31,000 ਦੀ।
ਅੱਛਾ, 31,000 ਦੀ।
ਕਸਾਈ ਨਾ ਕਰੇ ਬਾਬਾ ਜੀ ਕੋਈ ਬੰਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਜੇ?
ਇਹ ਗਿਫਟ ਜੇ, ਗਿਫਟ।
ਅੱਛਾ, ਠੀਕ ਆ।
ਇਹ ਗਿਫਟ ਦੇਣਾ ਵਾ, ਇਹ ਸਮਝੋ।
ਇਹ ਬਾਬਾ ਜੀ ਇਹ ਗਿਫਟ ਆ, ਮੂੰਹੋਂ ਸਿੱਗੀ ਜੇ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਇਹ ਗਿਫਟ ਦੇਣਾ, ਗਿਫਟ। ਇਹ ਤੋਂ ਦੁੱਧ ਕੋਈ 8 ਕਿਲੋ ਜੇ।
ਅੱਛਾ, 8 ਕਿਲੋ ਆ।
ਹਾਂਜੀ, ਪਹਿਲਾ ਸੂਆ ਬਾਬਾ ਜੀ ਇਹ ਵੀ।
ਤੇ ਬੱਚਾ ਇਹਦਾ ਹੈਗਾ? ਬੱਚਾ ਹੈਗਾ ਇਹਦਾ?
ਹਾਂਜੀ
ਅੱਛਾ, ਉਹ ਬੱਚਾ ਜਿਹੜਾ ਹੁਣੇ ਤੁਹਾਨੂੰ ਦਿਖਾਇਆ ਸੀ ਇਹਦਾ
ਡੱਬਾ।
ਹਾਂਜੀ।
ਹੀ ਉਹ ਡੱਬਾ ਬੱਚਾ।
ਇਹਨਾਂ ਮੈਟਾਂ ਤੋਂ ਤਿਲਕ ਜਾਂਦੇ ਆ, ਇੱਥੇ ਤਾਂ ਮਿੱਟੀ ਪਾਈ ਆ।
ਠੀਕ ਹੈ।
ਸਹਿਜੇ ਸੋਚ
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਆਹ ਬੱਚਾ ਜੀ ਇਹਦਾ, ਪੱਠੇ ਪੁੱਠੇ ਖਾਂਦੇ ਆ ਵੀ।
ਡੱਬਾ ਬੱਚਾ ਜਿਹੜਾ।
ਲੈ ਜਾਓ, ਲੈ ਜਾਓ। ਉਸ ਤਰ੍ਹਾਂ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਰਾਜੀ ਆ।
ਇਹਨਾਂ ਦਾ ਸ਼ਿੰਗਾਰ ਹੀ ਜ਼ਿਆਦਾ ਕਰਤਾ, ਝਾਂਜਰਾਂ ਝੁੰਝਰਾਂ ਤੋਂ ਬੜਾ ਡਰਦੀਆਂ ਨੇ, ਝਾਂਜਰਾਂ ਝੁੰਝਰਾਂ ਜ਼ਿਆਦਾ ਪਾ ਛੱਡੀਆਂ ਨੇ ਅੱਜ ਇਹਨਾਂ ਨੇ, ਤਾਂ ਕਰਕੇ ਸ਼ਿੰਗਾਰ ਜ਼ਿਆਦਾ ਕਰਤਾ।
ਹਾਂਜੀ, ਅੱਜ ਚੰਗੀਆਂ ਸ਼ਿੰਗਾਰੀਆਂ ਵਾ ਤੁਸੀਂ ਨਾ। ਬਾਕੀ ਥਣ ਵੀ ਇਹਦਾ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ।
ਮੈਂ ਨਾ ਬਾਬਾ ਜੀ ਬਿਲਕੁਲ ਇੱਧਰ ਵੇਖੋ ਬਰਫ਼, ਬਿਲਕੁਲ ਬਰਫ਼ ਵਰਗੀ ਜੇ।
ਅੱਛਾ ਜੀ,
ਇੱਧਰ ਵੇਖੋ, ਜਿਸ ਤਰ੍ਹਾਂ ਮਰਜ਼ੀ ਕੋਈ ਚੋਵੇ, ਹਾਂ
ਠੀਕ ਹੈ ਜੀ।
ਧਾਰਾਂ ਮਾਰੇ ਪਰ ਬਾਬਾ, ਧਾਰਾਂ ਮਾਰ।
ਜਿਸ ਤਰ੍ਹਾਂ ਮਰਜ਼ੀ।
ਇਹ ਤੇ ਜਿੰਨੇ ਵਾਰੀ ਮਰਜ਼ੀ ਕੋਈ ਬਹਿ ਜੇ।
ਅੱਛਾ ਜੀ,
ਹਾਂਜੀ,
ਇਹ ਵੇਖੋ, ਜਿਹੜਾ ਮਰਜ਼ੀ ਇਹਦਾ ਥਣ, ਜਿੱਦਾਂ ਮਰਜ਼ੀ ਕੋਈ ਬਵੇ।
ਠੀਕ ਹੈ ਜੀ।
ਹਾਂ
ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਬਾਬਾ ਜੀ 35,000,
ਤੇ ਇਹ ਕਿੰਨੇ ਦੀ ਜੇ ਦੇ ਦੇਣੀ ਛੋਟ ਕਰਕੇ?
3000 ਘਟਾ ਕੇ 32,000 ਦੀ।
32,000 ਦੀ ਕਰਨੀ ਵੀਰ ਜੀ ਕੋਈ ਛੋਟ ਹੋਰ?
ਹਾਂ
ਬਾਬਾ, ਇਹ 30 ਦੀ ਕੋਈ ਲੈ ਜੇ, 30 ਦੀ ਦਵਾਂਗੇ ਬਾਬਾ, 30,000 ਦੀ ਦਵਾਂਗੇ।
ਅੱਛਾ, 30 ਦੀ। ਠੀਕ ਹੈ ਜੀ,
ਹਾਂ ਨਾ 30,000 ਦੀ ਬਾਬਾ ਜੀ, ਹੋਰ 1000 ਬਾਬਾ ਜੀ ਘੱਟ 29 ਦੀ।
ਠੀਕ ਆ। 29 ਦੀ।
ਛੋਟੇ ਵਪਾਰੀ ਵੱਲੋਂ 1000 ਰੁਪਈਆ ਹੋਰ ਘੱਟ ਕਰਾਂਗੇ ਅਸੀਂ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇਹ ਛੋਟੇ ਵਪਾਰੀ ਦਾ 1000 ਰੁਪਈਆ ਘੱਟ,
ਬਸ ਕਹਿ ਠਾਈ ਜੀ।
ਠੀਕ ਹੈ, 29,000 ਦੀ।
29,000 ਦੀ ਦੇ ਦਾਂਗੇ।
ਇੱਧਰ ਵੇਖੋ ਜਿਸ ਤਰ੍ਹਾਂ ਮਰਜ਼ੀ ਇਹ ਵੀ ਧਾਰਾਂ ਵੇਖਿਓ, ਬਹਿ ਥੱਲੇ ਓਏ, ਆਹ ਵੇਖੋ,
ਠੀਕ ਹੈ ਜੀ।
ਇਹ ਛੋਟਾ ਵਪਾਰੀ ਵੀ ਬਹਿ ਜਾਂਦਾ ਵਾ ਸਾਡਾ।
ਹਾਂ ਇੱਧਰ ਵੇਖੋ, ਇੰਨਾ ਸ਼ੌਂਕ ਆ ਇਹਨੂੰ, ਇੰਨਾ ਸ਼ੌਂਕ ਆ।
ਅੱਛਾ, ਠੀਕ ਆ,
ਇਹ ਥੱਲੇ ਵੇਖੋ, ਥੱਲੇ ਵੜ ਵੜ ਬਹਿਣ ਡਿਆ ਇਹਦੇ। ਪਹਿਲਣ ਜੇ।
ਠੀਕ ਹੈ, ਠੀਕ ਹੈ ਜੀ।
ਇਹ ਪਹਿਲਣ ਆ, ਜਿੱਦਾਂ ਮਰਜ਼ੀ ਪਵੇ।
ਹਾਂ
ਤੇ ਬਾਕੀ ਚਲੋ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ।
ਬਿਲਕੁਲ ਬਿਲਕੁਲ, ਆ ਜਾਓ।
ਤੇ ਆ ਵੀ ਸਾਰੇ ਵਪਾਰੀ ਆ ਵੀ।
ਇਹ ਅੱਜ ਸਾਰੇ ਬਾਬਾ ਜੀ ਐਨਕਾਂ ਲਾ ਲਾ ਕੇ ਆਂਦੇ, ਐਨਕਾਂ ਲਾ ਕੇ ਵੀਡੀਓ ਪਾਉਣੀ ਅੱਜ ਆਪਾਂ।
ਅੱਛਾ ਜੀ,
ਐ ਸਾਰੇ ਕੋਈ ਐਨਕਾਂ ਵਾ ਸਾਡੇ ਕੋਲ।
ਅੱਛਾ ਜੀ,
ਇਹ ਪਤਾ ਨਹੀਂ ਕਿਹੜੇ ਵਪਾਰੀ ਕਿਸੇ ਦੀ ਵੀਡੀਓ ਵੇਖੀ ਹੈ ਨਾ ਐਨਕਾਂ ਵਾਲੀ।
ਉਧਰ ਵੇ,
ਅੱਛਾ, ਤੁਸੀਂ ਤਾਂ ਲਾਈਆਂ ਨਹੀਂ ਜੇ।
ਹਾਂ ਮੈਂ ਵੀ ਲਾਈਆਂ ਬਾਬਾ ਜੀ, ਆ ਵੇਖੋ, ਮੈਂ
ਆ ਵੇਖੋ।
ਅੱਛਾ, ਠੀਕ ਹੈ ਜੀ।
ਆਪਾਂ ਵੀ ਲਾ ਦਿੰਦੇ ਆ ਲਓ। ਹਾਂਜੀ ਆ ਲਓ।
ਚਲੋ ਚਲੋ ਵਧੀਆ ਗੱਲ ਆ ਕਿ ਚਲੋ ਠੀਕ ਹੈ ਜੀ,
ਅੱਜ ਸ਼ੌਂਕ ਹੀ ਵੀ ਅੱਜ ਵੀਡੀਓ ਪਾਉਣੀ ਆ।
ਆਹ ਸ਼ੌਂਕ ਨਾਲ ਬਣਾਈ ਵੀਡੀਓ ਬਾਬਾ ਜੀ।
ਠੀਕ ਆ।
ਹਾਂਜੀ, ਮਾਲ ਤਾਂ ਉਤਰਾ ਹੀ ਵੇਚਦਾ, ਪਰ ਅੱਜ ਸ਼ੌਂਕ ਨਾਲ।
ਚਲੋ ਹੋਣਾ ਵੀ ਚਾਹੀਦਾ ਵਾ। ਅੱਛਾ,
ਹਾਂਜੀ, ਅੱਜ ਸ਼ੌਂਕ ਨਾਲ ਤੁਹਾਨੂੰ ਰਾਤ ਕੱਲ ਫੋਨ ਕੀਤਾ ਤੇ ਰਾਤੀ ਤੁਸੀਂ ਸਾਨੂੰ ਫੋਨ ਕੀਤਾ ਨਾ, ਤੇ ਅੱਜ ਸ਼ੌਂਕ ਦੇ ਨਾਲ ਵੀਡੀਓ ਪਾਈ ਜੀ ਆਪਾਂ ਜੀ।
ਹਾਂਜੀ ਹਾਂਜੀ, ਠੀਕ ਆ।
ਸਾਡਾ ਵਪਾਰੀ ਛੋਟਾ ਆਂਦਾ ਵੀ ਪਾਉਣਾ।
ਹਾਂ,
ਤੇ ਕੋਈ ਵੀਰ ਫੋਨ ਲਾਵੇ ਜ਼ਰੂਰ, ਖਾਲੀ ਨਹੀਂ ਮੁੜ।
ਅੱਜ ਅੱਧੇ ਅੱਧੇ ਫੋਨ ਤੇ ਬਾਬਾ ਜੀ ਮਾਲ ਦੇਣਾ।
ਠੀਕ ਆ ਜੀ, ਠੀਕ ਆ।
ਹਾਂਜੀ
ਬਾਕੀ ਇੱਥੋਂ ਤਸੱਲੀ ਕਰਕੇ ਤੇ ਆਪਣੀ ਵੇਚ ਚ ਆ ਕੇ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬਿਲਕੁਲ।